ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਮੱਝਾਂ ਲੈ ਕੇ ਆ ਗਿਆ ਸੱਜਣ ਆਪਣਾ ਪ੍ਰਤਾਪ ਸਿੰਘ ਸ਼ਾਹ ਝਾਮਕੇ ਖੁਰਦ ਵਾਲਾ। ਛੇ ਰੱਖਦਾ, ਸੱਤ ਰੱਖਦਾ, ਅੱਠ ਰੱਖਦਾ ਮਈਆਂ ਵੀਡੀਓ ਦੇ ਵਿੱਚ। ਇਹ ਸਾਰੀਆਂ ਦਾ ਲੇਖਾ ਜੋਖਾ ਲੈ ਦੇਣਾ ਤੁਹਾਨੂੰ, ਕਿੰਨਾ ਕਿੰਨਾ ਦੁੱਧ ਆ, ਕਿੰਨੇ ਟਾਈਮ ਦੀਆਂ ਸੂਈਆਂ, ਉਹ ਸਾਰੀਆਂ ਗੱਲਾਂ ਬਾਤਾਂ ਵੀਰ ਦੱਸ ਦਿੰਦਾ ਤੁਹਾਨੂੰ। ਜਿਹੜੀ ਪਸੰਦ ਆ ਜਾਂਦੀ ਆ ਉਹ ਹੱਥ ਬੰਨ੍ਹ ਕੇ ਇਹਨਾਂ ਦੀ ਵੀ ਸਾਡੀ ਬੇਨਤੀ ਆ ਸੱਜਣੋ ਵੀ ਉਹ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰਨੀ ਆ। ਤੁਹਾਡਾ ਇਹਦੇ ਵਿੱਚ ਵੱਡਾ ਧੰਨਵਾਦ, ਧੰਨਵਾਦ ਇਸ ਕਰਕੇ ਕਿ ਬਾਅਦ ਚ ਲਾਂਭਾ ਨਾ ਦਿਓ, ਇਹ ਬੇਨਤੀ ਆ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ। ਆਜੋ ਡਿਟੇਲ ਲੈਂਦੇ ਆ, ਨੀਲੀਆਂ ਬੂਰੀਆਂ ਕਾਲੀਆਂ ਜਿੰਨੀਆਂ ਵੀ ਹੋਈਆਂ ਤੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਤੁਹਾਨੂੰ ਸਾਰੀਆਂ ਚਲਾ ਚਲੂ ਕੇ ਵਿਖਾ ਦਿੰਨੇ ਆ। ਆਜੋ ਲਈਏ ਜਾਣਕਾਰੀ। ਪ੍ਰਤਾਪ ਸ਼ਾਹ, ਵਰਿਆਮ ਸ਼ਾਹ, ਪ੍ਰਤਾਪ ਸ਼ਾਹ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ?
ਵਧੀਆ ਜੀ, ਚੜ੍ਹਦੀ ਕਲਾ, ਚੜ੍ਹਦੀ ਵਧੀਆ ਜੀ, ਵਧੀਆ।
ਚੜ੍ਹਦੀ ਕਲਾ। ਤੇ ਪ੍ਰਤਾਪ ਸਿੰਘ ਸ਼ਾਹ, ਤੇ
ਹਾਂਜੀ, ਹੋਰ Sandhu Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹੋ ਰਿਕੁਐਸਟ ਬੇਨਤੀ ਕਰਦੇ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਧੰਨਵਾਦ ਤੇਰਾ ਵੀਰੇ, ਧੰਨ ਹਾਂ ਮਿਹਰਬਾਨੀ ਹੈ ਨਾ, ਤੁਹਾਡਾ ਦੇਣ ਨਹੀਂ ਦੇ ਸਕਦੇ।
ਤੇ ਪਿੰਡ ਝਾਮਕੇ ਖੁਰਦ, ਹਾਂਜੀ ਹਾਂਜੀ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ। ਨਗ ਬਾਈ ਦਸ ਹੀ, ਚਾਰ ਨਗ ਵੇਚ ਗਏ ਆ।
ਆਉਂਦਿਆਂ ਹੀ ਮਹਾਰਾਜ ਦੀ ਕਿਰਪਾ ਹੋ ਗਈ ਹੈ,
ਹਾਂਜੀ ਹਾਂਜੀ, ਤੇ ਹਾਂ ਕਿਰਪਾ, ਕੋਈ ਗੱਲ ਨਹੀਂ, ਮਾਲ ਛੋਟਾ ਵੱਡਾ ਸਾਰਾ ਭਾਅ ਹੀ ਹੋਣਾ ਉਹਦਾ ਗੁਰੂ ਦੀ ਕਿਰਪਾ ਨਾਲ।
ਹਨਾ।
ਤੇ ਨੀਲੀ ਦੀਆਂ ਹੋਣਗੀਆਂ ਮਈਆਂ ਤੇ ਤਿੰਨ ਹੀ ਨੀਲੀ ਦੀਆਂ, ਚਾਰ ਦੋ ਵਿੱਚੋਂ ਵੇਗੀਆਂ, ਦੋ ਹੁਣ ਪਾਵਾਂਗੇ।
ਠੀਕ ਆ, ਠੀਕ ਆ,
ਬੱਚਿਆਂ ਤੋਂ ਬਿਨਾਂ ਵੀ ਆ, ਬੱਚਿਆਂ ਵਾਲੀਆਂ ਵੀ ਆ, ਜਿੱਦਾਂ ਜਿੱਦਾਂ ਵੀ ਆ ਸਾਰੀ ਡਿਟੇਲ ਦੇਵਾਂਗੇ। ਬੇਨਤੀ ਇਹੋ ਹੀ ਹੱਥ ਜੋੜ ਕੇ ਵੀ ਵੀਡੀਓ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਖੜੋ ਜੀ।
ਹਾਂ ਪੈਸੇ ਖਰਚਣੇ।
ਹਾਂਜੀ ਹਾਂਜੀ ਹਾਂਜੀ, ਹੱਕ ਬਣਦਾ ਜੀ।
ਤੇ ਇਹਦਾ ਕੀ ਲੇਖਾ ਜੋਖਾ ਨੀਲੀ?
ਇਹ ਨੀਲੀ ਦੀ ਜੀ ਸੂਆ ਦੂਜਾ, ਤੀਜਾ ਲਾਲੇ, ਚੌਥਾ ਲਾਲੇ, ਭਾਵੇਂ ਲਾਵੇ ਕੋਈ ਦਸਵਾਂ, ਆਪਦੀ ਵੇਖੇ ਸਮਝ।
ਠੀਕ ਆ,
ਸੂਈ ਨੂੰ ਇਹ ਜੇ ਤਿੰਨ ਮਹੀਨੇ ਕੋ ਪੱਚੀ ਦਿਨ ਮਹੀਨਾ ਬਣੀ ਨੂੰ ਹੋਇਆ ਉਹਨਾਂ ਦੱਸਿਆ।
ਠੀਕ ਆ,
ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ, ਸੱਤ ਲੀਟਰ ਦੁੱਧ ਹੋਊਗਾ।
ਸੱਤ ਦੁੱਧ,
ਹਾਂ, ਨੀਲੀ ਚ ਪਿਓਰ ਆਉਂਦੀ ਹੈ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਠੀਕ ਆ, ਠੀਕ ਆ, ਓਕੇ।
ਹਾਂਜੀ ਹਾਂਜੀ
ਮਿਲਦੀ ਪਹਾੜੇ ਤੇ ਆ, ਬੱਚਾ ਨਹੀਂ, ਸੱਤ ਲੀਟਰ ਦੁੱਧ ਦਾ ਸੂਆ, ਤੁਸੀਂ ਆਪਦੀ ਸਮਝ ਲਾ ਲਿਓ।
ਹਾਂਜੀ
ਨੀਲੀ ਰਾਵੀ ਦੀ ਨਵੀਂ ਮੈਂ ਆ, ਐ ਨਹੀਂ ਹੈਗਾ ਕੋਈ ਵੀ ਸੱਜਣ।
ਹਾਂਜੀ ਹਾਂਜੀ, ਨਵੀਂ ਹੈ ਜੀ। ਉਹ ਥੋੜਾ ਸਿਆਲ ਕਰਕੇ ਡੰਗਰ ਨਵਾਈ ਨੂਈ ਦੇਣੀ, ਤੁਹਾਨੂੰ ਪਤਾ। ਹਾਂਜੀ ਹਾਂਜੀ, ਨਾਲੇ ਇਦਾਂ ਹੀ ਆਈ ਜਾਂਦੀਆਂ ਕਰਮ ਵਾਲੀਆਂ ਦੇ।
ਹਾਂ, ਤੇਰੀਆਂ ਨਵਾਉਣ ਤੋਂ ਬਿਨਾਂ ਵਿਕਦੀਆਂ। ਬਿਲਕੁਲ ਬਿਲਕੁਲ।
ਉਹ ਘੰਟਾ ਰਹਿ ਗਈ, ਕੋਈ ਦੋ ਰਹਿ ਗਈ, ਕੋਈ ਰਾਤ ਰਹਿ ਗਈ।
ਆ ਜੇ ਜਾਇਜ਼ ਨਫਾ ਲਈਏ ਫਿਰ ਨਵਾਉਣ ਦੀ ਲੋੜ ਹੀ ਨਹੀਂ, ਅਗਲਾ ਹੀ ਨਵਾਵੇ।
ਹਾਂਜੀ ਹਾਂਜੀ,
ਹੈ ਸਿਆਣੀ ਗੱਲ ਆ
ਹਾਂ, ਇੱਕ ਡੰਗ ਦਾ ਆਪਾਂ ਅਗਲੇ ਨੂੰ ਦੇ ਦੇਣਾ, ਇੱਕ ਇੱਕ ਡੰਗ ਦਾ ਆਪਾਂ ਰੱਖ ਲਿਆ ਤੇ ਆਪਣਾ ਦਿਹਾੜੀ ਸਰ ਜਾਣਾ।
ਵਾਕਿਆ ਹੀ।
ਹਾਂ
ਤੋਕੜਾਂ ਫੈਂਟ ਵੀ ਬੜੀ ਆਉਂਦੀ ਹੁੰਦੀ, ਬੜਾ ਦਸ ਦਸ ਨੂੰ ਮਾਰ ਜਾਂਦੀਆਂ ਸੂਈ ਕਈ ਤਾਂ।
ਹਾਂਜੀ ਹਾਂਜੀ,
ਤੇ ਇਹ ਪ੍ਰਤਾਪ ਕਿੰਨੇ ਦੀ ਪਹੁੰਚ ਤੇ ਕੀ ਹਿਸਾਬ ਕਿਤਾਬ ਇਹਦਾ?
ਜਾਇਜ਼ ਹੀ ਆਈ ਹੈ ਜੀ, ਜਾਇਜ਼ ਹੀ ਦੇਣੀ ਆਪਾਂ।
ਇਹ ਅਸੂਲ ਆ ਤੇਰਾ। ਹਾਂ, ਥਣ ਥੁਣ ਚੰਗਾ, ਚੋਣ ਚਾਂ ਦੀ ਓਕੇ।
ਹਾਂ, ਮੈਂ ਨਾ ਜੀ ਪਿਓਰ ਨੀਲੀ,
ਹਾਂ
ਮੁੱਲ ਜੋ ਮਰਜ਼ੀ ਕਰੀਏ, ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਸੌ ਕਿਲੋਮੀਟਰ ਤੱਕ। ਗੱਡੀ ਕੋ ਆਪਦੀ ਲਓ, ਪੂਰੇ ਪੰਜਾਹ ਹਜ਼ਾਰ ਦੀ ਦੇਣੀ।
ਠੀਕ ਆ, ਫਿਰ ਪੜਾਕੇ ਹੀ ਪਾਉਂਦਾ ਪੂਰੇ ਪੰਜਾਹ ਚ, ਸ਼ੌਂਕ ਪੂਰਾ ਕਰੋ।
ਹਾਂਜੀ ਹਾਂਜੀ ਹਾਂਜੀ। ਗਾੜੀ ਭਾਜੀ ਝੋਟੀ ਦੂਜਾ ਸੂਆ, ਦੁੱਧ ਛੇ ਸੱਤ ਆ, ਪੰਜ ਆਖ ਕੇ ਦੇਣੀ ਆਪਾਂ।
ਠੀਕ ਆ ਠੀਕ ਆ,
ਸੂਈ ਇਹ ਵੀ ਤਿੰਨਾਂ ਸਾਢੇ ਤਿੰਨਾਂ ਦੀ, ਇਹ ਵੀ ਬਣੀ ਹੋਊਗੀ ਕੋਈ ਮਹੀਨੇ ਦੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਕੱਢ ਦੇ ਬਾਹਰ।
ਵੱਡੇ ਕੱਦ ਦੀ ਮੱਝ।
ਹਾਂ, ਥਣ ਚੰਗਾ
ਹਾਂ, ਰੇਟ ਹੋਊਗਾ ਅੰਤਰ ਕੱਟੀ ਵਾਲਾ।
ਇਹਦਾ।
ਹਾਂ,
ਤੇ ਬੱਚਾ ਹੈ ਨਹੀਂ ਨਾ, ਦੁੱਧ ਪੰਜ ਮਿਲਦੀ।
ਨਹੀਂ ਬੱਚਾ ਨਹੀਂ ਹੈਗਾ। ਹਾਂ, ਮਿਲਦੀ ਭਾੜੇ ਤੇ।
ਓਕੇ,
ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਹੋਏ, ਬੱਚਾ ਨਹੀਂ ਹੈਗਾ। ਕੋਈ ਮਹੀਨੇ ਖੰਡ ਦੀ ਬਣੀ ਵੀ ਉਹਨਾਂ ਦਾ ਸੀ, ਪਰ ਆਪਾਂ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਨਹੀਂ ਧੰਨਵਾਦ।
ਦੁੱਧ ਵਾਲੇ ਮੁੱਲ ਕਰਨਾ ਆਪਾਂ।
ਓਕੇ,
ਸੂਆ ਆਪਦਾ ਭੈਣ ਭਰਾ ਕੋ ਜੱਜ ਲਾ ਲੇ ਆਪਦਾ।
ਨਹੀਂ ਦੂਜਾ ਕੀ ਆ, ਨਵੀਂ ਝੋਟੀ ਆ, ਥਣ ਬਹੁਤ ਚੰਗਾ, ਝੋਟੀ ਦਾ ਕੋਈ ਕਸੂਰ ਨਹੀਂ ਸੀ, ਥੋੜੀ ਸੰਭਾਲੀ ਨਹੀਂ ਕਿਸੇ ਸੱਜਣ।
ਹਾਂ, ਰੇਟ ਉੱਡਦੀਆਂ ਵਾਲਾ ਹੀ ਹੋਊਗਾ।
ਓਕੇ,
ਅੜਤਾਲੀ ਚ ਪਹੁੰਚ, ਗੱਡੀ ਆਪਦੀ ਲੈ ਜਾਊ ਤੇ ਪੂਰੇ ਪੰਤਾਲੀ ਦੀ,
ਹਾਂ, ਗੱਡੀ ਆਪਦੀ ਲੈ ਆਵੇ ਤੇ ਪੂਰੇ ਪੰਤਾਲੀ ਦੀ, ਜੇ ਘਰੇ ਲਵਾਣੀ ਆ ਤੇ ਅਠਤਾਲੀ ਦੀ, ਸੌ ਕਿਲੋਮੀਟਰ।
ਪੂਰੇ ਪੰਤਾਲੀ। ਹਾਂ, ਅੜਤਾਲੀ ਚ ਸੌ ਕਿਲੋਮੀਟਰ। ਹਾਂ, ਜਾਇਜ਼।
ਜਾਇਜ਼ ਆ ਯਾਰ, ਹੁਣ ਮੈਂ ਕੀ ਬੋਲਾਂ ਭਰਾਵਾ, ਤੇ ਛੱਡਦਾ ਹੀ ਨਹੀਂ ਇਹ। ਆ ਨੁਕਰੀ
ਗਾੜੀ ਸੂਆ ਦੂਜਾ ਲਾ ਲੇ, ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਇੱਕ ਇੱਕ ਸਿੰਗ ਟੁੱਟਾ ਜੇ ਜਮਾਂਦਰੂ।
ਥਾਨ ਬੜਾ ਕੰਮ ਦਾ ਸੀ ਮੈਂ ਦਾ। ਠੀਕ ਆ,
ਦੁੱਧ ਅੱਠ ਲੀਟਰ ਆ, ਸੂਈ ਨੂੰ ਤਿੰਨ ਮਹੀਨੇ ਹੋਏ, ਮਗਰ ਕਟਾ।
ਓਕੇ, ਬੱਚੇ ਵਾਲੀ।
ਮਹੀਨੇ ਦੀ ਬਣੀ ਵੀ ਆ, ਬੱਚੇ ਤੇ ਮਿਲਦੀ ਆ, ਪਹਾੜੇ ਤੇ ਮਿਲਦੀ ਆ। ਉਹ ਕਟਾ ਜੀ,
ਅੱਛਾ, ਆ
ਹਾਂ ਕਟਾ।
ਬੱਚੇ ਪੰਜ ਹਜ਼ਾਰ ਦਾ।
ਆ ਬੱਚਾ ਇਹਦਾ, ਇਹ ਬਣੀ ਵੀ ਹੋਊਗੀ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ ਬਣੀ ਆ, ਹਾਂ ਬਣੀ ਆ, ਬਣੀ ਆ, ਪਰ ਆਪਾਂ ਦੁੱਧ ਵਾਲਾ ਮੁੱਲ ਕਰਨਾ।
ਠੀਕ ਆ, ਅੱਠ ਦੁੱਧ ਆ।
ਹਾਂ, ਦੁੱਧ ਅੱਠ ਆ ਕੋ ਸੱਤ ਲਾ ਲੇ, ਬੱਚੇ ਤੇ ਮਿਲਦੀ ਜੇ ਪਹਾੜੇ ਤੇ ਮਿਲਦੀ।
ਠੀਕ ਆ, ਸੱਤ ਲਾ ਲੇ। ਐਡੀ ਠੰਡੀ ਮੈਂ ਆ,
ਹਾਂ,
ਚੋਣ ਬਹੁਤ ਚੰਗਾ ਹੋਊ ਜੱਟਾ ਇਹਦਾ।
ਚੋਣ ਤੇ ਮੈਂ ਨਾ ਭਾਵੇਂ ਛੋਟਾ ਜਿਹਾ ਬੱਚਾ ਚੋਲੇ ਦੇ।
ਹਾਂ, ਥਣ ਬੜਾ ਕੰਮ ਦਾ।
ਹਾਂਜੀ,
ਕਈ ਸੱਜਣ ਨਾ ਰੋਲ ਦਿੰਦੇ ਬਹੂ ਨੂੰ, ਸਾਂਭਦੇ ਨਹੀਂਗੇ।
ਨਹੀਂ ਮੈਂ ਤੇ ਸਾਹਮਣ ਵਾਲੇ ਥਾਂ ਘੱਲਣੀ, ਭਾਵੇਂ ਪੰਜ ਸੌ ਘੱਟ ਵੱਟ ਲਾਂ।
ਹਾਂ, ਇਹ ਪੁੰਨ ਤਾਰੂਗਾ।
ਹਾਂ, ਉਹ ਸੇਵਾ ਹੀ ਲਾਈ ਮਹਾਰਾਜ ਨੇ, ਜਿੱਦਾਂ ਜਿੱਦਾਂ ਚਲੋ ਕੋ ਪੰਜਾਂ ਚੋਂ ਘਰਾਂ ਨੂੰ ਦੁੱਧ ਪਿਆ ਦਈਦਾ ਰੋਜ਼ ਦਾ।
ਨਹੀਂ ਧੰਨਵਾਦ, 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 ਧੰਨਵਾਦ ਆ।
ਹਾਂ,
ਦੂਜੇ ਪਾਸੇ ਨੂੰ ਜਾਂਦੀਆਂ ਬਚ ਬਚ ਕੇ, ਘਰਾਂ 'ਚ ਸਾਂਭ ਕੇ ਤਿਆਰ ਹੋ ਕੇ ਆਉਣੀਆਂ।
ਮੈਂ ਨਾ ਆਣ ਕੇ ਫੋਟੋਆਂ ਦਿਖਾਉਂਦੇ ਲੋਕ ਵੀ ਮੱਝਾਂ ਵੇਖੋ ਸਾਂਭਣ।
ਵੇਖੋ ਸਾਂਭੀਆਂ, ਤਿਆਰ ਹੋ ਹੋਏ ਇਹੀ ਆਉਣੀਆਂ ਦੁਬਾਰਾ।
ਉਹ ਹੀ ਮੱਝ ਤੁਹਾਡੀ। ਮੈਂ ਨਾ ਏਦਾਂ ਹੀ ਇੱਧਰ ਆਉਣਗੇ ਵੇਖੋ
ਇਹ ਡੂੜ ਡੂੜ ਦੀਆਂ ਇਹੀ ਬਣਨੀਆਂ।
ਤਰਵੰਜਾ ਚ ਪਹੁੰਚ ਸੌ ਕਿਲੋਮੀਟਰ ਤੱਕ, ਗੱਡੀ ਕੋ ਆਪਦੀ ਲਿਓ ਪੂਰੇ ਪੰਜਾਹ ਹਜ਼ਾਰ ਦੀ।
ਸਣੇ ਬੱਚੇ,
ਹਾਂਜੀ।
ਖਾਣੇ ਬੱਚੇ।
ਮੱਝ ਤਾਂ ਰਹਿ ਗਈ ਚਾਲੀ ਦੀ ਹੈ।
ਹੂੰ,
ਠੀਕ ਆ।
ਗਾੜੀ ਬਾਈ ਵੱਡੀ ਝੋਟੀ, ਦੁੱਧ ਸੱਤ ਲੀਟਰ ਹੋਊਗਾ।
ਹਾਂ ਠੀਕ ਆ,
ਸੂਈ ਨੂੰ ਇਹਨੂੰ ਵੀ ਕੋਈ ਸਾਢੇ ਕੁ ਤਿੰਨ ਚਾਰ ਮਹੀਨੇ ਹੋਏ ਆ, ਡੇਢ ਮਹੀਨੇ ਦੀ ਉਹਨਾਂ ਬਣੀ ਦੱਸੀ, ਆਪਾਂ ਚੈੱਕ ਨਹੀਂ ਜੇ ਕਰਾਈ, ਨਾ ਆਪਾਂ ਕੋਈ ਗਰੰਟੀ ਦੇਣੇ, ਦੁੱਧ ਦੇ ਹਿਸਾਬ ਨਾਲ ਦੇਣੀ ਆ।
ਠੀਕ ਆ।
ਹਾਂਜੀ ਹਾਂਜੀ। ਸੂਆ ਦੂਜਾ, ਹਾਂ ਸੂਆ ਦੂਜਾ, ਝੋਟੀ ਵੱਡੀ ਪੂਰੀ।
ਕੱਦ ਕਾਠ ਤੇ ਵਜਨ ਬਹੁਤ ਆ। ਉਹਦਾ ਐਡਾ ਬੁਰਜ ਹੀ ਹਾਲਾਤ ਆ, ਇਹਨੇ ਮਾਰੀ ਨਹੀਂ ਠੋਲਾ ਲਾਇਆ ਇਹਨੇ, ਵਜਨ ਹੀ ਬਹੁਤ ਆ ਮੈਂ ਦਾ,
ਹਾਂਜੀ ਹਾਂਜੀ। ਹਾਂ
ਘੋੜੇ ਵਰਗੀ ਆ, ਜਮਾਂ ਨਵੀਂ ਝੋਟੀ ਯਾਰ ਹਨਾ।
ਹਾਂ, ਨਵੀਂ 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 ਪਿਓਰ ਦੂਜਾ ਸੂਆ। ਜਿਹਨੇ ਬਣਾਉਣੀ ਗਾੜੀ ਖੜ ਕੇ, ਬਣਾਉਣ ਵਾਲੇ ਨੂੰ ਕੋਈ ਘਾਟਾ ਨਹੀਂ ਇਹਦਾ, ਹਨਾ, ਅੱਧ ਵਧੂਗੀ।
ਕਿਆ ਬਾਤ ਆ, ਕਿੱਡਾ ਢਾਂਚਾ ਸੀ ਝੋਟੀ ਦਾ ਯਾਰ ਹਨਾ। ਵਧੂਗੀ ਯਾਰ, ਕੋਈ ਸ਼ੱਕ ਨਹੀਂ, ਝੋਟੀ ਦੀਆਂ ਵਿਰਲਾਂ ਵਾ।
ਹਾਂ, ਇੱਕ ਬੰਨੇ ਠੇਕੇ ਤੇ ਪੈਲੀ ਲੈ ਲੈ ਕਿੱਲਾ, ਤੇ ਇੱਕ ਬੰਨੇ ਇਹਨੂੰ ਲੈ ਕੇ ਬੰਨ ਲਈ।
ਸਹੀ ਗੱਲ,
ਠੇਕੇ ਤੇ ਪੈਲੀ ਲਈ ਤੇ ਦਸ ਹਜ਼ਾਰ ਦੇਣਾ ਇਹਨੇ, ਅੱਧ ਵਧਣਾ।
ਕੋਈ ਸ਼ੱਕ ਨਹੀਂ। ਵਜਨ ਵੱਟਾ ਹੀ ਬੜਾ ਮੈਂ ਦਾ,
ਹਾਂ,
ਇੱਕ ਲੱਖ ਵੀਹ ਦੀ ਲਿਆਏ ਹੋਊਗੇ ਕਿਸੇ
ਲਿਆਏ ਹੋਣਗੇ ਭਾ, ਕੋਈ ਸ਼ੱਕ ਨਹੀਂ, ਇਹ ਚ ਦੋ ਰਾਇ ਹੀ ਨਹੀਂ ਯਾਰ। ਕਈ ਬੰਦੇ ਇੰਨੇ ਪੈਸੇ ਲਾ ਕੇ ਵੀ ਫਿਰ ਪਸ਼ੂ ਖੇ ਜਿਹਾ ਕਰ ਦਿੰਦੇ ਆ ਹਨਾ।
ਉਹ ਬਈ ਸਾਂਭਦੇ ਨਹੀਂ ਆ।
ਬਾਹਰ ਦੀ ਬਣਾਈ, ਬਾਹਰ ਨੂੰ ਮੁੜ ਕੇ ਵੜ ਕੇ ਲੋਕ ਬਾਹਰ ਨਹੀਂ ਦੁਨੀਆ ਭੱਜੀ ਗਈ
ਹੂੰ
ਸੱਠ ਹਜ਼ਾਰ ਚ ਪਹੁੰਚ ਗੱਡੀ ਕੋ ਆਪ ਲਿਆਉ ਸਤਵੰਜਾ ਹਜ਼ਾਰ।
ਅੱਛਾ, ਲੈ ਹੁਣ ਇਹ ਗਾਂ ਦਾ ਹਨਾ ਦੁੱਧ ਵੀ ਆ।
ਹਾਂ ਹਾਂ, ਦੁੱਧ ਸੱਤ ਲੀਟਰ।
ਹਾਂ ਮੈਂ ਦੁੱਧ ਵਾਲੀ ਸੀ, ਮੱਝ ਦਊਗੀ ਸੱਜਰ ਸੂਈ ਚੌਦਾਂ ਕਿਲੋ ਦੁੱਧ
ਹਾਂਜੀ ਹਾਂਜੀ ਹਾਂਜੀ। ਮੈਂ ਨਾ ਅੱਜ ਅੱਜ ਆਫਰਾਂ ਲਾਤੀਆਂ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਦਿੰਦੀ ਉਹ ਤੇ ਦਿੰਦੀ ਆ।
ਰਹਿ ਗਿਆ ਤੇ ਆ।
ਹਾਂ, ਇਹ ਝੋਟੀ ਸੂਈ ਤਾਜੀ ਕੋ
ਓਕੇ
ਬਹੁਤੋ ਬਹੁਤੀ ਫੋਨ 'ਚ ਵੜਦਾ ਜਾਣਾ ਫੋਨ
ਵੀਹਾਂ ਪੱਚੀਆਂ ਦਿਨਾਂ ਦੀ,
ਹੈ,
ਫੋਨ 'ਚ ਬਹੁਤੋ ਬਹੁਤੀ ਵੜਦੇ ਜਾਣਾ।
ਵੀਹਾਂ ਪੱਚੀਆਂ ਦਿਨਾਂ ਦੀ ਸੂਆ ਪਹਿਲਾ ਝੋਟੀ ਦਾ।
ਓਕੇ
ਚੋਚ ਆ ਕੇ ਲੇਟ ਲਿਆਂਦੀ, ਅੱਠ ਕਿਲੋ ਦੁੱਧ ਜੀ।
ਅੱਠ ਕਿਲੋ ਦੁੱਧ, ਤਾਜ਼ਾ ਬੱਚਾ ਕੱਢ ਕੇ ਲੈ ਚੱਲ ਇਹਨੂੰ ਵੀ
ਹਾਂਜੀ ਹਾਂਜੀ। ਹਾਂ, ਤਾਜ਼ਾ ਬੱਚਾ ਮਗਰ ਕਟਾ, ਕਟੇ ਨੂੰ ਮਰਾ ਦੇਣਾ।
ਕਟਾ ਕੱਟੀ ਕੱਟੀ ਆ
ਬੱਚੇ ਤੇ ਹੀ
ਹਾਂ, ਕੱਟੀ ਹੈ।
ਮਗਰ ਕੱਟੀ ਆ
ਕੱਢ, ਬੱਚੇ ਤੇ ਬੱਚੇ ਤੇ ਜਾਊਗੀ,
ਕੱਟੀ ਬੱਚੇ ਤੇ
ਇੱਕ ਮਿੰਟ, ਚੱਲ ਪੁੱਤ ਪਰਾਂ ਆ।
ਮਗਰ ਕੱਟੀ ਕਟਾ ਨਾ ਬਣਾਈ
ਕੋਈ ਵਾਧਾ ਪਰਮਾਤਮਾ ਉਹ ਕੋਈ ਨਹੀਂ, ਧੰਨਵਾਦ ਕਰੀਏ ਰੱਬ ਦਾ।
ਥੋੜਾ ਭੁਲੇਖਾ ਲੱਗ ਗਿਆ, ਮਾਲ ਇਕੱਠਾ ਆਇਆ ਨਾ ਸਾਰਾ,
ਕੱਟੀ ਮਗਰ ਆ ਯਾਰ, ਨਹੀਂ ਨਹੀਂ ਕੱਟੀ
ਨਹੀਂ ਆਪਾਂ ਝੂਠ ਨਹੀਂ ਮਾਰ
ਮਾਲ ਨਾ ਅੱਠ ਦਸ ਡੰਗਰ ਇਕੱਠੇ ਲਾਏ, ਭੁਲੇਖਾ ਲੱਗ ਗਿਆ।
ਦਾ ਵਾਧਾ ਯਾਰ।
ਕੱਟੀ ਮੋਹਰਾ ਨਾ ਕੋਈ
ਚੋਚ ਆ ਕੇ ਲੇਟ ਆਈ ਆ, ਦੁੱਧ ਅੱਠ ਆ।
ਹਾਂ ਹਾਂ,
ਇਹ ਉਹ ਛੱਡਤੀ ਲੈਟ ਵੀਰ ਨੇ। ਤੇ ਆਹ ਦੇਖੋ
ਕੱਟੀ ਵੇਖੋ
ਇੱਥੇ ਹਨੇਰਾ ਜਾ ਦੀਦੀ
ਕੱਟੀ ਕਟਾ
ਆਵੇ ਕਟਾ ਕਟਾ ਕਟਾ
ਹੈਂ,
ਕਟਾ ਵਾ ਤੇਰਾ ਕਟਾ ਭੁਲੇਖਾ ਲੱਗਾ ਇਹਨੂੰ।
ਭੁਲੇਖਾ ਲੱਗ ਗਿਆ ਵਾ, ਕਟਾ ਵਾ, ਭੁਲੇਖਾ ਲੱਗ ਗਿਆ ਨਾਲ ਦੀ।
ਬਾਪੂ ਨੂੰ ਲੱਗਿਆ ਤੈਨੂੰ ਤਾਂ ਹੀ ਲੱਗ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਆਪਾਂ ਭੁਲੇਖਾ ਕੱਢ ਕੇ ਦੇਣੀ।
ਨਹੀਂ ਨਹੀਂ, ਕਟਾ ਕਟਾ ਕਟੇ ਨੂੰ ਮਰਾ ਦੋ ਝਾਤੀ ਕਰ।
ਕੱਟਾ ਸੱਜਣੋ
ਆ ਜਾ ਮਰਾ ਕਟਾ ਵਾ ਭੁਲੇਖਾ ਲੱਗ ਗਿਆ।
ਮਰਾ ਦਿੰਨੇ ਆ, ਕੋਈ ਨਹੀਂ।
ਸੂਆ ਪਹਿਲਾ ਝੋਟੀ ਦਾ, ਦੁੱਧ ਅੱਠ ਲੀਟਰ ਜੀ।
ਠੀਕ ਆ,
ਸੂਈ ਨੂੰ ਪੱਚੀ ਕੁ ਦਿਨ ਕੋਈ ਮਹੀਨੇ ਦੇ ਲੱਗ।
ਪੱਚੀ ਦਿਨ ਸੂਈ ਨੂੰ।
ਹਾਂ,
ਠੀਕ ਆ ਠੀਕ ਆ ਠੀਕ ਆ, ਓਕੇ
ਸੇਵਾ ਕੀਤੀ ਦੁੱਧ ਨੌ ਦਸ ਲੀਟਰ ਹੀ ਦਊ ਝੋਟੀ।
ਦੇ ਦੂਗੀ।
ਹਾਂ
ਬੱਚੇ ਤੇ ਆਉਂਦੀ ਆ ਕੋਕ ਓਕੇ
ਹਾਂ ਆਹ ਭੁਲੇਖਾ ਲੱਗ ਗਿਆ ਤੈਨੂੰ।
ਕੱਟੀ ਉਹਦੀ ਮੈਂ ਵੇਖੀ ਜਿਹੜੀ ਕੱਟੀ ਮੈਂ ਵੇਖੀ ਉਹਦੀ।
ਓਕੇ, ਕੋਈ ਚੱਕਰ ਨਹੀਂ, ਮਾਫੀ ਮੰਗ ਲੈਨੇ ਆ ਆਪਾਂ, ਚਰਨਾਂ 'ਚ ਡਿੱਗ ਪੈਨੇ ਉਦੋਂ ਹੀ ਉਹਨਾਂ ਦੇ।
ਕੋਈ ਨਹੀਂ ਕੋਈ ਨਹੀਂ, ਮਾਫੀ ਚਾਹੁੰਦੇ ਭੈਣ ਭਰਾਵਾਂ ਤੋਂ।
ਵੀ ਬਖਸ਼ ਦਿਓ।
ਵੇਖ ਕੇ ਦੇਣੀ ਚਾਹੀਦੀ ਚੀਜ਼, ਹੁਣ ਗਲਤ ਹੋ ਜਾਣਾ ਕੰਮ।
ਕੋਈ ਨਹੀਂ, ਭਾਅ ਨਹੀਂ ਦੇਣੀ ਆ।
ਹੁਣ ਪਹਿਲਾਂ ਵੇਖ ਕੇ ਜਾਣਾ।
ਬੱਚੇ ਵਾਲੀ ਮਹੀਂ ਹੋਵੇ ਤੇ ਉਦਾਂ ਅੱਸੀ ਪਚਾਸੀ ਕਰੀ ਜਾਣਾ,
ਆ ਵੇਖੀਏ ਕੀ ਭਲਾ
ਹੋਰ ਕਿਸੇ ਅੱਡੇ ਤੇ ਹੋਵੇ, ਪਰ ਪ੍ਰਤਾਪ ਨੇ ਨਹੀਂ ਕਰਨਾ।
ਇਹਦਾ ਕੱਟਾ ਹੀ ਲੱਗ
ਹੂੰ
ਤਰੇਹਠ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਦੀ, ਸੱਠ ਹਜ਼ਾਰ ਦੀ ਉਵੇਂ ਦੇਣੀ।
ਸੱਠ ਹਜ਼ਾਰ ਦੀ ਪੱਚੀ ਵਾਲੀ ਮੈਂ ਅੱਠ ਕਿਲੋ।
ਹਾਂ, ਦੋ ਡੰਗ ਚੋਗੇ ਖੜੇ ਬੱਚੇ ਦੇ।
ਕਿਆ ਬਾਤ ਆ, ਐਡੇ ਢਾਂਚੇ ਵਾਲੀ ਕਿੱਥੋਂ ਲਿਆਇਆ?
ਹਾਂ ਗੜੀ ਬਈ ਆ ਨਾ, ਮੈਂ ਹਰਿਆਣੇ ਦਾ ਮਾਲ ਆ ਬੰਦਿਆਂ ਨੂੰ, ਜਿੱਥੋਂ ਮੈਂ ਲਿਆਂਦੀ ਆ।
ਓਕੇ
ਦੁੱਧ ਹੋਊਗਾ ਹੁਣ ਇਹਦੇ ਥੱਲੇ ਅੱਠ ਜਾਂ ਸੱਤ ਲਾਵੇ ਕੋਈ, ਸੱਤ ਲਾ ਲੇ ਕੋਈ ਦੁੱਧ, ਅੱਠ ਸੱਤ ਲਾ ਲੇ।
ਠੀਕ ਆ। ਮੈਂ ਨਾ ਸਾਰੀਆਂ ਨਾਲ ਵੱਡੀ ਕਹਿ ਦਈਏ,
ਦੋ ਸੋਲਾਂ ਸੋਲਾਂ ਕਿਲੋ ਪਿਆ ਮੈਨੂੰ।
ਤੇ ਕੱਦ ਬੜਾ, ਤੇ ਸੂਈ ਨੂੰ ਇਹਨੂੰ ਹੋਏ ਜੇ ਕੋਈ ਤਿੰਨ ਸਾਢੇ ਤਿੰਨ ਮਹੀਨੇ।
ਪਤੇ ਨੂੰ ਹੋਏ
ਹਾਂ, ਮਗਰ ਬੱਚਾ ਵੀ ਹੈਗਾ ਕਟਾ ਨਾ ਦੇ ਮਗਰ, ਇਹਦੇ ਮਗਰ ਕਟਾ।
ਕਟਾ ਕਟਾ
ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਆ ਤੇ ਪੱਚੀ ਦਿਨ ਮਹੀਨਾ ਉਹਨਾਂ ਬਣੀ ਨੂੰ ਵੀ ਦੱਸਿਆ, ਪਰ ਆਪਾਂ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ, ਦੁੱਧ ਦੇ ਹਿਸਾਬ ਨਾਲ ਲਿਆਂਦੀ ਆਪਾਂ।
ਮਿਲਦੀ ਬੱਚੇ ਤੇ।
ਬੱਚੇ ਤੇ ਬੱਚੇ ਤੇ ਵਧੀਆ।
ਕਿਆ ਬਾਤ ਆ, ਮੈਂ ਸੰਭਾਲਣ ਵਾਲੀ ਸੀ,
ਮੈਂ ਨਾ ਕੱਦ ਹੀ ਬੜਾ ਬਾਈ ਮੱਝ ਦਾ।
ਤੇਰੇ ਜਿੱਡੀ ਆ।
ਹਾਂ
ਵੇਖਿਓ ਮੈਂ ਦਾ ਢਾਂਚਾ ਤੇ ਸਾਂਭਣ ਵਾਲਿਆਂ ਨੇ। ਆਏ ਹਾਏ,
ਇਹੋ ਪਲੀ ਹੋਵੇ ਤੇ ਸਵਾ ਲੱਖ ਡੇਢ ਦੀ।
ਹੱਡ ਵੇ ਕੱਡੇ, ਮਗਰ ਤਾਂ ਕਿਸੇ ਨੇ ਬੜੀ ਸੰਭਾਲੀ ਸੀ,
ਹਾਂ, ਦੋ ਦੋ ਗਿੱਠਾਂ ਨੇ ਮੈਂ ਨਾ ਪੁੜਾ ਲੱਗਾ।
ਆਣਾ ਮਾ ਨਵਾਂ ਬਣਾਉਂਦੀ ਮੈਂ ਕੋਈ ਕਿਤੇ
ਕੋਈ ਸ਼ੱਕ ਨਹੀਂ ਯਾਰ, ਐਡੀ ਮੈਂ ਕਰਮਾਂ ਵਾਲੀ।
ਹੂੰ ਆ ਜਾ ਬੱਤਾ, ਆ ਜਾ, ਕੁਛ ਨਹੀਂ।
ਇਹ ਗੱਡੀ ਦੇ ਨਾਲ ਵੀ ਖੈਂਦੀ ਆਈ ਉਹ ਵੀ, ਹਾਥੀ 'ਚ ਪੂਰੀ ਨਹੀਂ ਆਈ।
ਹਾਂ, ਬੱਤਾ ਉਤੋਂ ਬੱਤਾ ਲਾ ਕੇ ਫਿਰ ਮੈਂ ਬੈਕ ਕੀਤੀ ਆ।
ਉਹ ਵੇ ਖੁੱਬਿਆ ਵਿਚਾਰੀ ਦੇ ਬੱਤਾ,
ਹਾਂਜੀ,
ਬੜਾ ਕੱਦ ਕਾਠ ਸੀ ਮੈਂ ਦਾ, ਰੋਲ ਤੀ ਕਿਸੇ ਸੱਜਣ ਨੇ
ਇੱਕ ਤੀਹ ਦੀ ਲੈ ਆਵਾਂ ਮੈਂ,
ਲਿਆਇਆ ਵੀ ਹੋਊਗਾ ਯਾਰ।
ਫੇਰ ਚੱਲ ਜਾਣੀ ਟਿਕਾਣੇ ਨੂੰ,
ਸਮਝਿਆ ਨਹੀਂ ਗਾ ਮੈਂ
ਫੇਰ ਆਊਗੀ ਦੋ ਸਵਾ ਦੋ।
ਕੋਈ ਹੈ।
ਅਠਾਹਠ ਹਜ਼ਾਰ ਚ ਪਹੁੰਚ, ਅਠਾਹਠ ਹਜ਼ਾਰ ਚ ਪਹੁੰਚ, ਸੌ ਕਿਲੋਮੀਟਰ ਤੱਕ। ਗੱਡੀ ਕੋ ਆਪਦੀ ਲਿਓ ਪੂਰੇ ਪੈਂਹਠ ਹਜ਼ਾਰ ਦੀ।
ਆ ਬੱਚਾ ਵੀ ਦਿਖਾ ਦਿਓ ਬਾਈ ਕਟਾ
ਆਲਾ ਕੱਟਾ ਸੱਜਣੋ ਵੱਡੀ ਮਾਈ ਦਾ, ਬੜਾ ਕੱਦ ਕਾਠਾ, ਮੈਂ ਦਾ ਕੋਈ ਊੜਾ ਬੰਨਾ ਨਹੀਂ।
ਹਾਂਜੀ
ਤੇ ਸਾਂਭ ਲਿਓ, ਮੈਂ ਮੈਂ ਹੀ ਆ, ਮੈਂ ਦਾ ਕੋਈ ਕਸੂਰ ਨਹੀਂ।
ਅਜੇ ਬਾਈ
ਪ੍ਰਤਾਪ ਸ਼ਾਹ ਕਹਿੰਦਾ ਮੈਂ ਚੋਈ ਵੀ ਸਵੇਰੇ ਲੇਟ ਆਏ।
ਉਹਦੀ ਕੱਟੀ
ਸਵੇਰੇ ਅਜੇ ਚੋ ਕੇ ਵੀ ਮੈਂ ਨਾ ਨੌ ਦਸ ਵਜੇ ਮੈਂ ਚੋਈ ਆ।
ਓਕੇ,
ਧੁੰਦ ਤਾਂ ਸਵੇਰੇ ਠੰਡ ਠੁੰਡ ਹੁੰਦੀ ਤੁਹਾਨੂੰ ਪਤਾ ਵੀ ਲੇਟ ਹੋ ਜੀ, ਲੇਟ ਹੋ ਜਾਈਦਾ ਬਾਈ।
ਮੈਂ ਨਾ ਰਜਾਈ ਛੱਡਣ ਨੂੰ ਨਹੀਂ ਜੀ ਕਰਦਾ ਹੁਣ ਤਾਂ, ਇਹੋ ਜਿਹੇ ਹਾਲਾਤ ਬਣ ਗਏ।
ਤਿੰਨ ਦਿਨ ਹੋ ਗਏ ਪੰਜ ਵਜੇ ਘਰੋਂ ਨਿਕਲਦੇ ਰਹੇ। ਅੱਜ ਤੀਜਾ ਅੱਜ ਤੀਜੇ ਦਿਨ ਘਰੇ ਆ ਮੈਂ। ਅੱਜ ਵੀ ਹੁਣ ਸਾਰੀ ਦਿਹਾੜੀ ਮਾਲ ਲਿਆਉਂਦੇ ਲੰਘ ਗਈ। ਹੁਣ ਫੇਰ ਭੈਣ ਭਰਾਵਾਂ ਦੀ ਸੇਵਾ 'ਚ ਹਾਜ਼ਰ ਹੋ ਜਾਣਾ ਬਸ। ਆਹ ਤਾਜੀ ਸੂਈ ਜੇ ਪਰਸੋਂ ਦੀ।
ਅੱਛਾ, ਇਹਦੇ ਮਗਰ ਬੱਚਾ ਨੀਲੀ ਦਾ
ਨਹੀਂ, ਇਹਦੇ ਮਗਰ ਕੱਟੀ ਆ ਮੋਹਰਾਂ ਦੀ।
ਮੋਹਰਾ ਦੀ।
ਸੂਆ ਦੂਜਾ ਕੋ ਤੀਜਾ ਲਾ ਲੇ, ਚੌਥਾ ਲਾ ਲੇ, ਦਸਵਾਂ ਲਾਵੇ, ਆਪਦੀ ਸਮਝ ਵੇਖੇ ਕੋਈ।
ਠੀਕ ਆ
ਹਾਂ, ਤੇ ਬੰਦ ਕਰ ਦੇ ਮਾੜਾ ਕੀ ਬਈ।
ਠੀਕ ਆ,
ਸੂਈ ਤਾਜੀ ਆ, ਗਿੱਲਾ ਨਾੜੂ, ਪਰਸੋਂ ਦੀ ਸੂਈ, ਪਰਸੋਂ ਚੌਥ ਦੀ ਮੈਂ।
ਓਕੇ। ਕੱਢ ਲਾ ਬਾਹਰ ਇਹਨੂੰ, ਸੂਆ ਅਗਲਾ ਆਪੇ ਲਾ ਲੇ।
ਤੇ ਬੌਲਾ ਵਾਲੇ ਕੋ ਦੁੱਧ ਲਾ ਲੇ, ਹਾਂ, ਬੌਲਾ ਵਾਲੇ ਦੁੱਧ ਲਾ ਲੇ, ਅੱਠ ਕਿਲੋ ਦਾ ਵਾਰਾ ਇਹਦੇ ਥੱਲੇ।
ਅੱਠ ਕਿਲੋ ਦਾ ਵਾਰਾ, ਮਗਰ ਕੱਟੀ।
ਹਾਂ ਹਾਂ, ਮਗਰ ਕੱਟੀ, ਤਾਜੀ ਸੂਈ, ਗਿੱਲਾ ਨਾੜੂ।
ਇਹਦੇ ਬਣਾ ਲਓ।
ਨਹੀਂ, ਦੇਖੋ ਤੁਰਦੀ ਸੱਜਣੋ, ਮਾੜਾ ਜਿਹਾ ਪੈਰ ਚੱਕ।
ਲੇਟ ਚੋਈ ਸਵੇਰੇ ਇਹ ਵੀ ਨੌ ਦਸ ਵਜੇ ਫੱਟੇ ਲਾ ਦਿੰਦੀ ਇਹ ਵੀ।
ਅੱਛਾ, ਤਾਜੀ ਐ, ਇਹਦਾ ਤਾਂ ਕੋਈ ਚੱਕਰ ਹੀ ਨਹੀਂ।
ਹਾਂ ਹਾਂਜੀ ਹਾਂਜੀ ਹਾਂਜੀ
ਇਹਨੂੰ ਬੱਚੇ ਦੇ ਚੱਲੀ।
ਹਾਂਜੀ।
ਇੱਥੇ ਲੈ ਆ ਬੱਚੇ।
ਆਹ ਤਾਜੀ ਸੂਈ, ਤਾਜੀ ਸੂਈ ਕੱਟੀ ਮਗਰ ਆ ਬੱਚਾ ਆ ਨਾੜੂ ਨਾਲ ਹੀ ਆ, ਆ ਨਾੜੂ ਨਾਲ ਜੀ ਵੇਖੋ।
ਹਾਂ, ਕੱਟੀ ਬੜੀ ਚੰਗੀ ਯਾਰ। ਹਾਂ,
ਰੇਟ ਇਹਦਾ ਵੀ ਜਾਇਜ਼ ਜੀ
ਇਹ ਨਹੀਂ ਵੀ ਤਾਜੀ ਸੂਈ ਆ ਤੇ
ਨਾ, ਇਹ ਨਹੀਂ ਮੈਂ ਅੱਸੀ ਪਚਾਸੀ ਕਰੀ ਜਾਊਂਗਾ, ਲੱਖ ਕਰੀ ਜਾਊਂ। ਇਹਦੀ ਵੀ ਤਰੇਹਠ ਚ ਹੀ ਪਹੁੰਚ, ਗੱਡੀ ਆਪਦੀ ਲੈ ਆਊ ਪੂਰੇ ਸੱਠ ਦੀ।
ਉਵੇਂ ਸੱਠ ਦੀ। ਤਾਜੀ ਸੂਈ ਮੈਂ ਮਗਰ ਕੱਟੀ ਸੱਠ ਹਜ਼ਾਰ ਦੀ।
ਹਾਂ ਹਾਂਜੀ ਹਾਂਜੀ ਹਾਂ, ਬੌਲਾ ਖਾਵੇ ਜਾ ਕੇ,
ਇਹ ਆ ਪ੍ਰਤਾਪ ਸਿੰਘ ਸ਼ਾਹ, ਇਹ ਕਰਾਉਂਦਾ ਧੰਨ ਧੰਨ। ਇਹ ਨਹੀਂ ਹੈਗਾ ਵੀ ਇਹ ਸੱਤਰ ਦੀ ਵਿਕ ਸਕਦੀ ਮੈਂ ਤਾਂ।
ਵਿਕਦੀ ਕੋਈ ਨਹੀਂ, ਅਗਲਾ ਵੀ ਜਾ ਕੇ ਵੇਚ ਲੂ, ਵੇਚਣ ਵਾਲਾ ਖੜੂ, ਨਹੀਂ ਤੇ ਜਾ ਕੇ ਕੋਈ ਘਰ ਵਾਲਾ ਲੈ ਗਿਆ ਭੈਣ ਭਰਾ ਬੌਲਾ ਖਾਵੇ, ਫਿਰ ਕਿਹੜੀ ਗੱਲ ਹੈ।
ਹਾਂ, ਸਹੀ ਗੱਲ ਆ ਹਨਾ।
ਹਾਂਜੀ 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 ਹਾਂ, ਕੱਟੀ ਕੱਟੀ ਬੜੀ ਚੰਗੀ ਨਹੀਂ ਆ ਵੀ।
ਕੱਟੀ ਬਹੁਤ ਚੰਗੀ ਏ ਮੈਂ ਦੇ ਮਗਰ।
ਮੈਂ ਸਿੰਘ ਹੀ ਚਲੋ ਖੁੱਲਾ ਭੈਣ ਭਰਾਵਾਂ ਦੇ ਗਾੜੀ ਆ, ਬਾਕੀ ਮੈਂ ਸਰੀਰ ਸੂਰ ਦੀ ਸਾਫ ਆ ਸਾਰੀ, ਕਿਸੇ
ਬਾਕੀ ਸਾਰੀ
ਨਹੀਂ ਚੰਗੀ, ਦਸ ਕਿਲੋ ਦੁੱਧ ਦੇ ਦੂੰ ਮੈਂ,
ਗੱਲੋਂ ਘੁੱਸੀ ਨਹੀਂ ਮੈਂ ਤੇ। ਹਾਂ, ਦਸ ਕਿਲੋ ਆਂਦੇ ਸਾਡੇ ਪੱਠਿਆਂ ਦੇ ਸੇਵਾ ਬੰਦਿਆਂ ਦੀ, ਜ਼ਿਮੀਂਦਾਰਾਂ ਜਿੱਥੋਂ ਲਿਆਂਦੀ।
ਬਿਲਕੁਲ ਖੁੱਲਾ ਖੁੱਲਾ।
ਦੇਤਾ ਹੋਊਗਾ ਇਹਨੇ।
ਹਾਂ, ਗਿਆਰਾਂ ਬਾਰਾਂ ਲੀਟਰ ਦੁੱਧ ਮੈਨੇ ਦੇਣਾ ਜੀ ਸੇਵਾ ਕੀਤੀ।
ਯਾਦ ਆ ਯਾਰ ਪ੍ਰਤਾਪ, ਕੋਈ ਸਾਂਭ ਲਵੇ ਯਾਰ ਵੀਰ ਮੇਰਾ, ਦੋ ਲੱਖ ਦੀ ਮੈਂ ਵਿਕ ਜੇ ਹਨਾ।
ਮੈਂ ਨਾ ਜੀ ਆਪਣੀ ਇਹੋ ਹੀ ਬੇਨਤੀ ਭੈਣ ਭਰਾਵਾਂ ਗਾੜੀ, ਮੈਂ ਨਾ ਜੀ ਆਪਣੀ ਇਹੋ ਬੇਨਤੀ ਆ,
ਮਨਾ ਕਰੇ ਚੱਟਾ ਬਣਾਉਂਦੀ ਮੈਂ।
ਇੱਕ ਸੱਤਰ ਅੱਸੀ ਤੋਂ ਤਾਂ ਜਮਾ ਨਹੀਂ ਡਿੱਗਦੀ ਜੇ ਸਾਂਭ ਲਏ ਸੱਜਣ ਕੋਈ।
ਨਹੀਂ ਡਿੱਗਦੀ।
ਝਾੜੂ ਮੈਂ ਮੂੰਹ ਰੋਕਤਾ ਮੈਂ।
ਬਾਕੀ ਚਲੋ ਭੈਣ ਭਰਾਵਾਂ ਆਖਣਾ ਆਪਣੇ ਨੂੰ ਸਿਆਣੇ ਆ ਭੈਣ ਭਰਾ ਸਾਰੇ, ਇਹੋ ਬੇਨਤੀ ਹੁੰਦੀ ਆ।
ਹਾਂ, ਕਈ ਮੈਨੂੰ ਕਹਿ ਦੇਣਗੇ ਨਾ ਤੂੰ ਲੈ ਲੈਂਦਾ।
ਮੈਂ ਨਾ ਜੀ ਇੱਕ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ ਫਿਰ ਖੜੋ ਜਿੱਦਾਂ ਮਰਜੀ।
ਵਾਕਿਆ ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਮਾਲ ਦਾ ਵਾਧਾ ਹੋਵੇ ਤੁਹਾਨੂੰ।
ਜਾਬਣਾ ਦੇ ਜਾਬਣਾ।